Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਰਾਤ ਨੂੰ ਜਿਹੜੇ ਲੋਕ ਇੰਝ ਸੌਂਦੇ ਨੇ ਉਹ ਘਰ ਤਬਾਹ ਹੋ ਜਾਂਦਾ ਹੈ। ਬਹੁਤ ਸਾਰੇ ਲੋਕ ਤਬਾਹ ਹੋ ਚੁੱਕੇ ਨੇ ਐਸਾ ਕਰਨ ਦੇ ਨਾਲ। ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਂ ਕਰਨ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਬਹੁਤ ਵਾਰ ਆਪਾਂ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਹੋਣੀਆਂ ਨੇ। ਸਾਧ ਸੰਗਤ, ਬਹੁਤ ਵੱਡੀਆਂ ਚੀਜ਼ਾਂ ਆਪਾਂ ਸਮਝੀਆਂ ਨੇ। ਉਹਦਾ ਕਾਰਨ ਪਤਾ ਕੀ ਹੈ ਵੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਜਾਗਰੂਕਤਾ। ਜੇ ਤੇ ਲੋਕਾਂ ਦੇ ਵਿੱਚ ਜਾਗਰੂਕਤਾ ਹੈ ਤੇ ਬਹੁਤ ਕੁਝ ਹੈ, ਜੇ ਜਾਗਰੂਕਤਾ ਨਹੀਂ ਤੇ ਪਿਆਰਿਓ ਫਿਰ ਕੁਝ ਵੀ ਨਹੀਂ ਹੈ। ਸਭ ਤੋਂ ਵੱਡੀ ਹੁੰਦੀ ਹੈ ਜਾਗਰੂਕਤਾ, ਕਿਉਂਕਿ ਅੱਜ ਸਾਡੇ ਵਿੱਚ ਜਾਗਰੂਕਤਾ ਨਾ ਹੋਣ ਕਰਕੇ ਬਹੁਤੇ ਰੌਲੇ ਛਿੜੇ ਹੋਏ ਨੇ। ਕਿਸੇ ਦੀ ਗੱਲ ਤੇ ਛੇਤੀ ਯਕੀਨ ਕਰ ਲੈਣਾ, ਕਿਸੇ ਦੀ ਗੱਲ ਨੂੰ ਜਿਹੜਾ ਹੈ ਛੇਤੀ ਮੰਨ ਲੈਣਾ, ਕਿਸੇ ਦਾ ਪ੍ਰਭਾਵ ਕਬੂਲ ਲੈਣਾ, ਕਿਸੇ ਤੇ ਜਲਦੀ ਹੀ ਵਿਸ਼ਵਾਸ ਜਿਹੜਾ ਹੈ ਉਹ ਕਰਕੇ ਸਾਹਮਣੇ ਆਉਣਾ, ਤੇ ਇਹ ਕਿਤੇ ਨਾ ਕਿਤੇ ਗੱਲ ਕਰੀਏ ਵੀ ਅਧੂਰੇਪਣ ਦੀ ਨਿਸ਼ਾਨੀ ਹੈ ਤੇ ਸਾਧ ਸੰਗਤ ਇਹ ਮਗਰ ਲੱਗੂ ਬੰਦਿਆਂ ਦੀ ਨਿਸ਼ਾਨੀ ਹੈ। ਇੱਥੇ ਇੱਕ ਚੀਜ਼ ਜ਼ਰੂਰ ਸਮਝਿਓ, ਜਿਹੜੇ ਬੰਦੇ ਪੂਰੇ ਨਹੀਂ ਹੋਏ, ਭਾਵ ਪੂਰੇ ਗੁਰੂ ਨਾਲ ਨਹੀਂ ਜੁੜੇ, ਉਹਨਾਂ ਦਾ ਜੀਵਨ ਹਲੇ ਅਧੂਰਾ ਹੈ। ਤੇ ਸਾਧ ਸੰਗਤ ਇਹ ਗੱਲ ਯਾਦ ਰੱਖਿਓ ਵੀ ਉਹ ਪੂਰੇ ਜਿਹੜੇ ਨੇ ਨਹੀਂ ਹੋਏ, ਤੇ ਪੂਰੇ ਨਾ ਹੋਣ ਦਾ ਕਾਰਨ ਪਤਾ ਕੀ ਹੈ? ਸਾਧ ਸੰਗਤ, ਪੂਰੇ ਹੋਣ ਦਾ ਕਾਰਨ ਇਹ ਵੇ ਕਿ ਅਸੀਂ ਗੁਰੂ ਨਾਲ ਜੁੜਾਂਗੇ ਤਾਂ ਪੂਰੇ ਹੋਵਾਂਗੇ, ਕਿਉਂਕਿ ਗੁਰੂ ਦੀ ਮੰਨੀ ਨਹੀਂ, ਜੁੜੇ ਨਹੀਂ ਤੇ ਅਸੀਂ ਅਧੂਰੇ ਹੀ ਰਹਿ ਗਏ। ਉਹਦਾ ਸਿੱਟਾ ਜਿਹੜਾ ਹੈ ਇਹ ਨਿਕਲਿਆ ਹੈ। ਸਾਧ ਸੰਗਤ, ਕਿਉਂਕਿ ਬਹੁਤੇ ਲੋਕ ਆਉਂਦੇ ਨੇ ਸਾਡੇ ਤੇ ਆਪਣਾ ਦਿਮਾਗ ਇਸਤੇਮਾਲ ਕਰਕੇ ਚਲੇ ਜਾਂਦੇ ਨੇ ਤੇ ਉਹ ਕਰੋੜਾਂ ਰੁਪਈਆ ਕਮਾ ਲੈਂਦੇ ਨੇ, ਪਰ ਅਸੀਂ ਜਿਹੜਾ ਹੈ ਕਿਤੇ ਨਾ ਕਿਤੇ ਉੱਥੇ ਹੀ ਖੜ੍ਹੇ ਰਹਿ ਜਾਂਦੇ ਹਾਂ, ਉੱਥੇ ਹੀ ਰੁਕ ਜਾਂਦੇ ਹਾਂ। ਇੱਕ ਬੇਨਤੀ ਕਰ ਦੇਵਾਂ, ਇੱਕ ਬੰਦਾ ਪੰਜਾਬ ਦੇ ਵਿੱਚ, ਸਾਡੇ ਭਾਰਤ ਦੇ ਵਿੱਚ, ਦੇਸ਼ ਦੇ ਵਿੱਚ ਆਉਂਦਾ ਹੈ, ਉਹਨੇ ਸਕੀਮ ਲੜਾਈ ਵੀ ਨਾ ਲੋਕਾਂ ਨੂੰ ਕਿਵੇਂ ਬੇਵਕੂਫ ਬਣਾਇਆ ਜਾਏ। ਉਹਨੇ ਪਾਣੀ ਬੋਤਲਾਂ ਦੇ ਵਿੱਚ ਪਾਇਆ ਤੇ ਵੀਹ ਰੁਪਏ ਦਾ ਪਾਣੀ ਸਾਨੂੰ ਹੀ ਵੇਚਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਉਸ ਬੰਦੇ ਨੇ ਸਕੀਮ ਲੜਾਈ ਤੇ ਸਾਨੂੰ ਪਿਉਰੀਫਾਈ ਵਾਟਰ ਕਹਿ ਕੇ ਵੇਚਣਾ ਸ਼ੁਰੂ ਕਰ ਦਿੱਤਾ, ਤੇ ਸੱਚਾਈ ਬਿਲਕੁਲ ਜਿਹੜੀ ਹੈ ਹੁਣ ਸਾਹਮਣੇ ਆ ਗਈ ਵੀ ਉਹ ਬੋਤਲਾਂ ਜਿਹੜੀਆਂ ਨੇ ਉਹੀ ਭਰੀਆਂ ਜਾਂਦੀਆਂ ਨੇ ਤੇ ਬਿਨਾਂ ਸੀਲ ਪੈਕ ਕੀਤੇ ਉਹੀ ਸਾਨੂੰ ਵੇਚ ਦਿੱਤੀਆਂ ਜਾਂਦੀਆਂ ਨੇ, ਤੇ ਅਸੀਂ ਮੂਰਖ ਉਹਨਾਂ ਨੂੰ ਖਰੀਦ ਰਹੇ ਹਾਂ।
ਕਿਉਂਕਿ ਕਹਿਣ ਤੋਂ ਭਾਵ ਕੋਈ ਬੰਦਾ ਆਇਆ, ਉਹਨੇ ਸਾਨੂੰ ਆਪਣੇ ਮਗਰ ਲਾਇਆ ਤੇ ਆਪਣੀ ਸਕੀਮ ਸਾਡੇ ਤੇ ਇਸਤੇਮਾਲ ਕਰਕੇ ਕਰੋੜਾਂ ਰੁਪਈਆ ਉਹ ਬੰਦਾ ਕਮਾ ਕੇ ਲੈ ਗਿਆ। ਇੱਥੋਂ ਪਤਾ ਲੱਗਦਾ ਵੀ ਅਸੀਂ ਜਾਗਰੂਕਤ ਨਹੀਂ ਹੋਏ, ਅਸੀਂ ਜਾਗੇ ਨਹੀਂ, ਅਸੀਂ ਹਲੇ ਅਵੇਸਲੇ ਹਾਂ, ਹਲੇ ਅਸੀਂ ਸੁੱਤੇ ਪਏ ਹੋਏ ਹਾਂ। ਇਹ ਗੱਲ ਸਾਨੂੰ ਜ਼ਰੂਰ ਸਿੱਖ ਲੈਣੀ ਚਾਹੀਦੀ ਹੈ। ਸਾਧ ਸੰਗਤ, ਇਹੋ ਹੀ ਚੀਜ਼ਾਂ ਜ਼ਿਆਦਾਤਰ ਹੁਣ ਪੰਜਾਬ ਦੇ ਵਿੱਚ ਨੇ, ਦੇਸ਼ ਦੇ ਵਿੱਚ ਨੇ। ਕੁਝ ਲੋਕ ਸਾਨੂੰ ਆਉਂਦੇ ਨੇ, ਸਾਡੇ ਜੀਵਨ ਦੇ ਵਿੱਚ ਜਿਹੜਾ ਹੈ ਕੁਝ ਨਾ ਕੁਝ ਘਾਟ ਵਾਧ ਕੱਢ ਕੇ ਸਾਡੇ ਤੋਂ ਹੀ ਪੈਸਾ ਉਗਰਾਹ ਲੈਂਦੇ ਨੇ, ਸਾਨੂੰ ਵਿਸ਼ਵਾਸ ਦਿਵਾਉਂਦੇ ਨੇ ਕਿ ਸਭ ਕੁਝ ਸਹੀ ਕਰ ਦੇਵਾਂਗੇ, ਪਰ ਅਜਿਹਾ ਕੁਝ ਹੁੰਦਾ ਨਹੀਂ। ਹਾਲਾਂਕਿ ਸਾਡੇ ਲੋਕ ਡਰਦੇ ਮਾਰੇ ਬਹੁਤ ਕੁਝ ਕਰ ਲੈਂਦੇ ਨੇ। ਸਾਡੇ ਲੋਕ ਡਰਦੇ ਮਾਰੇ ਕਹਿੰਦੇ ਵੀ ਚਲੋ ਇਹ ਵੀ ਕਰ ਲਈਏ, ਉਹ ਵੀ ਕਰ ਲਈਏ, ਆਹ ਵੀ ਹੋ ਜਾਏ, ਉਹ ਵੀ ਹੋ ਜਾਏ, ਕਿਤੇ ਆਹ ਰਹਿ ਜੇ ਨਾ, ਆਹ ਨਾ ਰਹਿ ਜੇ, ਤੇ ਇੱਦਾਂ ਹੀ ਕਰਦੇ ਰਹਿੰਦੇ ਨੇ। ਹਾਲਾਂਕਿ ਸਾਡੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਠੱਗਿਆ ਜਾਂਦਾ ਹੈ। ਕਹਿੰਦੇ ਤੁਸੀਂ ਬੈੱਡਾਂ ਦੇ ਕਿਹੜੇ ਪਾਸੇ ਸੌਂਦੇ ਹੋ? ਕਹਿੰਦਾ ਜੀ ਸਿਰ ਵਾਲੇ ਪਾਸੇ ਅਸੀਂ ਪੈਰ ਕਰ ਲੈਂਦੇ ਹਾਂ। ਇੱਦਾਂ ਨਹੀਂ ਸੌਣਾ, ਸਿਰ ਵਾਲੇ ਪਾਸੇ ਸਿਰ ਕਰਿਆ ਕਰੋ। ਬੈੱਡਾਂ ਦੀ ਢੋਕ ਨਹੀਂ ਸਿਰ ਕਰਕੇ ਸੌਂਇਆ ਕਰੋ ਤੇ ਦੂਜੇ ਪਾਸੇ ਸਿਰ ਕਰਿਆ ਮਾੜਾ ਹੁੰਦਾ। ਪੈਰਾਂ ਕਿਨੀ ਸਿਰ ਕਰਕੇ ਨਹੀਂ ਸੌਣਾ, ਪੱਛਮ ਵੱਲ ਸਿਰ ਕਰਕੇ ਨਹੀਂ ਸੌਣਾ, ਦੱਖਣ ਵੱਲ ਪੈਰ ਕਰਕੇ ਨਹੀਂ ਸੌਣਾ। ਇੱਦਾਂ ਦੀਆਂ ਗੱਲਾਂ ਕਰਕੇ ਸਾਡੇ ਲੋਕਾਂ ਨੂੰ ਵਾਹਵਾ ਹੀ ਠੱਗਿਆ ਗਿਆ। ਸਾਡੇ ਲੋਕ ਉਹਨਾਂ ਚੀਜ਼ਾਂ ਦੇ ਵਿੱਚ ਆਏ। ਮੈਂ ਕਈ ਵਾਰ ਬੇਨਤੀਆਂ ਸਾਂਝੀਆਂ ਕੀਤੀਆਂ ਪਿਆਰਿਓ ਕਿ ਸਾਡੇ ਬੰਦਿਆਂ ਨੂੰ ਇੱਥੋਂ ਤੱਕ ਮੂਰਖ ਬਣਾਇਆ ਗਿਆ ਕਿ ਤੇਰਾ ਵੀਜ਼ਾ ਕਿਉਂ ਨਹੀਂ ਲੱਗਦਾ? ਉਹ ਕਹਿੰਦੇ ਅੱਛਾ, ਕਹਿੰਦੇ ਕਿਹੜੀ ਦਿਸ਼ਾ ਵੱਲ ਪੈਰ ਕਰਕੇ ਸੌਂਦਾ? ਉਹ ਕਹਿੰਦਾ ਜੀ ਪੂਰਬ ਵੱਲ। ਕਹਿੰਦਾ ਦੱਖਣ ਵੱਲ ਸੋਇਆ ਕਰ, ਤੇਰਾ ਵੀਜ਼ਾ ਲੱਗ ਜੂ। ਹੈਰਾਨ ਹੋਏ ਕਿ ਇਹੋ ਜਿਹੇ ਲੋਕ ਵੀ ਪਏ ਆ ਜਿਹੜੇ ਸੌਣ ਦੇ ਨਾਮ ਤੇ ਸਾਡੇ ਤੋਂ ਪੈਸਾ ਇਕੱਠੇ ਕਰੀ ਜਾਂਦੇ ਨੇ, ਸੌਣ ਦੇ ਨਾਮ ਤੇ ਸਾਡੇ ਤੋਂ ਜਿਹੜਾ ਹੈ ਉਹ ਇੰਨਾ ਪੈਸਾ ਉਗਰਾ ਰਹੇ ਨੇ, ਪਰ ਅਸੀਂ ਲੋਕ ਚੁੱਪਚਾਪ ਕਰਕੇ ਬੈਠੇ ਹੋਏ ਹਾਂ, ਚੁੱਪਚਾਪ ਕਰਕੇ ਉਹਨਾਂ ਨੂੰ ਪੈਸਾ ਦੇਈ ਜਾ ਰਹੇ ਹਾਂ, ਅੰਨੇ ਦੀ ਥੇ ਅਸੀਂ ਪੈਸਾ ਵੰਡੀ ਜਾ ਰਹੇ ਹਾਂ। ਕੋਈ ਕਹਿੰਦਾ ਵਿਆਹ ਨਹੀਂ ਹੁੰਦਾ, ਕਹਿੰਦੇ ਜੀ ਫਿਰ ਇੱਦਾਂ ਕਰੋ, ਪਿੱਪਲ ਦੀਆਂ ਜਾਂ ਬਰੋਟੇ ਦੀਆਂ ਜੜ੍ਹਾਂ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਆਓ। ਸਾਡੇ ਲੋਕਾਂ ਨੇ ਉਵੇਂ ਕਰਨਾ ਸ਼ੁਰੂ ਕਰ ਦਿੱਤਾ। ਹੁਣ ਕੌਣ ਦੱਸੇ ਵੀ ਪਿੱਪਲ ਤੇ ਬਰੋਟੇ ਦੀ ਖੁਰਾਕ ਜਿਹੜੀ ਹੈ ਉਹ ਪਾਣੀ ਹੈ। ਤੇਲ ਪਾ ਪਾ ਕੇ ਚੰਗੇ ਭਲੇ ਹਰੇ ਭਰੇ ਪਿੱਪਲ ਤੇ ਬਰੋਟੇ ਜਿਹੜੇ ਨੇ ਅਸੀਂ ਸੁਕਾ ਕੇ ਰੱਖ ਦਿੱਤੇ। ਚੰਗੇ ਭਲਿਆਂ ਨੂੰ ਅਸੀਂ ਜਿਹੜਾ ਹੈ ਖੰਮਣੀਆਂ ਦੇ ਨਾਲ ਨੋੜ ਦਿੱਤਾ। ਇੱਥੋਂ ਪਤਾ ਲੱਗਦਾ ਹੈ ਕਿ ਸਾਡੀ ਮੂਰਖਤਾ ਦੀ ਨਿਸ਼ਾਨੀ ਜਿਹੜੀ ਹੈ ਹੋਰ ਕੀ ਹੋਵੇ, ਆਹੀ ਸਭ ਤੋਂ ਵੱਡੀ ਨਿਸ਼ਾਨੀ ਹੈ। ਪੈਸੇ ਮੋੜਾਂ ਤੇ ਰੱਖ ਕੇ, ਝਾੜੂ ਜਿੰਦੇ ਰੱਖ ਕੇ, ਅਸੀਂ ਟੂਣੇ ਜਿਹੜੇ ਆ ਕਰਕੇ ਅਸੀਂ ਸੋਚਦੇ ਹਾਂ ਸਾਡੇ ਤੋਂ ਭਾਰ ਲਹਿ ਗਿਆ, ਤੇ ਸਾਧ ਸੰਗਤ ਭਾਰ ਲਿਆ ਨਹੀਂ ਤੇ ਭਾਰ ਅਸੀਂ ਵਾਕਈ ਹੋਰ ਚੜਾਇਆ ਹੈ। ਭਾਰ ਲਿਆ ਨਹੀਂ, ਭਾਰ ਅਸੀਂ ਹੋਰ ਚੜਾ ਲਿਆ। ਇਹ ਗੱਲ ਯਾਦ ਰੱਖਿਓ ਵੀ ਸਾਡੇ ਲੋਕਾਂ ਨੂੰ ਠੱਗਣਾ ਬੜਾ ਆਸਾਨ ਹੋ ਗਿਆ। ਸਾਡੇ ਲੋਕ ਬੜੇ ਆਸਾਨੀ ਦੇ ਨਾਲ ਠੱਗੇ ਜਾ ਰਹੇ ਨੇ। ਸਾਡੇ ਲੋਕ ਇੰਨੀ ਆਸਾਨੀ ਦੇ ਨਾਲ ਠੱਗੇ ਜਾ ਰਹੇ ਨੇ। ਸਾਧ ਸੰਗਤ, ਇਹਨਾਂ ਲੋਕਾਂ ਨੂੰ ਧਰਮ ਦੇ ਨਾਂ ਤੇ, ਆਪਣੇ ਆਪ ਦੀਆਂ ਚੀਜ਼ਾਂ ਦੇ ਨਾਮ ਤੇ ਹੀ ਜਿਹੜਾ ਠੱਗਿਆ ਜਾ ਰਿਹਾ ਹੈ। ਸਾਡੇ ਲੋਕ ਠੱਗੇ ਜਾ ਰਹੇ ਨੇ। ਸਾਡੇ ਲੋਕ ਵੈਸੇ ਹੀ ਜਿਹੜੇ ਨੇ ਆਪਣੇ ਆਪ ਨੂੰ ਲੁਟਾਉਣ ਤੇ ਤੁਰੇ ਹੋਏ ਨੇ। ਮੈਂ ਬੇਨਤੀਆਂ ਕਈ ਵਾਰ ਕੀਤੀਆਂ ਨੇ ਪਿਆਰਿਓ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਸਿਧਾਂਤ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਜੋ ਸਿਧਾਂਤ ਦਿੱਤਾ, ਉਹਦੇ ਤੇ ਕੋਈ ਤੁਰਨ ਲਈ ਤਿਆਰ ਹੀ ਹੈ ਨਹੀਂ। ਕੋਈ ਵੀ ਤੁਰਨ ਲਈ ਤਿਆਰ ਹੈ ਨਹੀਂ, ਕੋਈ ਵੀ ਨਹੀਂ ਕਹਿੰਦਾ ਵੀ ਅਸੀਂ ਤੁਰਾਂਗੇ। ਤੇ ਪਿਆਰਿਓ, ਜੇ ਕੋਈ ਇਸ ਸਿਧਾਂਤ ਤੇ ਤੁਰ ਪਏ ਤੇ ਯਾਦ ਰੱਖਿਓ ਫਿਰ ਬਹੁਤ ਕੁਝ ਜਿਹੜਾ ਹੈ ਉਹ ਮਿਲ ਸਕਦਾ ਹੈ। ਪਾਤਸ਼ਾਹ ਕਹਿੰਦੇ ਨੇ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਪਾਤਸ਼ਾਹ ਕਹਿੰਦੇ ਨੇ ਉਹਦੇ ਅਗਣਤ ਭੰਡਾਰ ਭਰੇ ਪਏ ਨੇ ਤੇ ਉਹ ਕਦੇ ਖਾਲੀ ਨਹੀਂ ਹੁੰਦੇ। ਉਹ ਸਾਰਿਆਂ ਨੂੰ ਇੱਕ ਰਸ ਦਿੰਦਾ, ਇੱਕ ਸਮਾਨ ਦਿੰਦਾ ਪਿਆਰਿਓ। ਤੇ ਯਾਦ ਰੱਖਿਓ ਵੀ ਦਾਤਾਂ ਉਹਦੇ ਤੋਂ ਹਰ ਕੋਈ ਲੈਂਦਾ, ਹਰ ਕਿਸੇ ਨੂੰ ਉਹ ਦਾਤਾਂ ਦੇ ਕੇ ਨਿਵਾਜਦਾ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਉਹ ਦਾਤਾਂ ਦੇ ਕੇ ਨਿਵਾਜਦਾ ਜ਼ਰੂਰ ਹੈ ਤੇ ਦਾਤਾਂ ਉਹਨਾਂ ਨੂੰ ਮਿਲਦੀਆਂ ਨੇ ਜੋ ਨੀਵੇਂ ਹੋ ਕੇ ਗੁਰੂ ਦੇ ਦਰ ਤੇ ਝੋਲੀ ਅੱਡ ਕੇ ਜਾਂਦੇ ਨੇ। ਕਿਸੇ ਦੇਹਧਾਰੀ, ਕਿਸੇ ਪਖੰਡੀ ਬਾਬੇ ਦੇ ਪਿੱਛੇ ਨਹੀਂ ਲੱਗਦੇ, ਅਧੂਰੇ ਨਹੀਂ ਬਣਦੇ, ਉਹ ਪੂਰੇ ਗੁਰੂ ਦੇ ਮਗਰ ਲੱਗਦੇ ਨੇ। ਪੂਰੇ ਦੇ ਮਗਰ ਲਾ ਕੇ, ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਾਹੀ। ਸਾਧ ਸੰਗਤ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਇਸ ਸਿਧਾਂਤ ਦੇ ਨਾਲ ਜੁੜਨ ਵਾਲੇ ਬਹੁਤ ਘੱਟ ਹੁੰਦੇ ਨੇ ਜਿਹੜੇ ਇਸ ਸਿਧਾਂਤ ਨੂੰ ਸਮਝ ਲੈਂਦੇ ਨੇ। ਤੇ ਪਿਆਰਿਓ, ਉਹ ਆਪਣੇ ਆਪ ਦੀ ਲੁੱਟ ਨਹੀਂ ਕਰਾਉਂਦੇ, ਆਪਣੇ ਆਪ ਦੇ ਵਿੱਚ ਉਹ ਜਿਹੜੇ ਨੇ ਫਿਰ ਠੱਗੇ ਨਹੀਂ ਜਾਂਦੇ। ਤੇ ਸਾਧ ਸੰਗਤ ਉਹ ਕਿਸੇ ਤੇ ਯਕੀਨ ਨਹੀਂ ਕਰਦੇ, ਫਿਰ ਉਹ ਕੇਵਲ ਗੁਰੂ ਨਾਨਕ ਦੀ ਬਾਣੀ ਤੇ, ਗੁਰੂ ਨਾਨਕ ਦੇ ਸ਼ਬਦਾਂ ਤੇ, ਉਹਦੇ ਸਿਧਾਂਤ ਤੇ ਹੀ ਯਕੀਨ ਕਰਦੇ ਨੇ। ਹੋਰ ਕਿਸੇ ਐਰੇ ਗੈਰੇ ਤੇ ਉਹ ਜਿਹੜਾ ਬਿਲਕੁਲ ਵੀ ਯਕੀਨ ਨਹੀਂ ਕਰਿਆ ਕਰਦੇ। ਇਹ ਚੀਜ਼ ਨੂੰ ਸਮਝਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।